ਅਰੂਸਾ ਆਲਮ ਦਾ ਰਿਸ਼ਤਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਕੈਪਟਨ ਸਾਹਿਬ ਨੇ ਇੱਕ ਦਿਨ ਦੱਸਿਆ ਵੀ ਸੀ, ਉਹ ਵੀ ਉਹਨਾਂ ਨੂੰ ਕਿਤੇ ਪ੍ਰੈਸ ਕਾਨਫਰੰਸ 'ਚ ਮਿਲੇ ਸੀ ਤੇ ਉਹਨਾਂ ਦਾ ਇੱਕ ਚੰਗੇ ਦੋਸਤ ਵਾਲਾ ਰਿਸ਼ਤਾ। ਦੇਖੋ, ਇੱਕ ਲੇਡੀ ਦੇ ਨਾਲ ਜੇ ਕਿਸੇ ਦੀ ਦੋਸਤੀ ਹੋ ਜਾਵੇ, ਉਹਦਾ ਹਮੇਸ਼ਾ ਗਲਤ ਮਤਲਬ ਨਹੀਂ ਕੱਢ ਲੈਣਾ ਚਾਹੀਦਾ। ਜਿਹੜੇ ਉੱਥੇ ਬੈਠੇ ਹੈ, ਮੈਂ 5 ਸਾਲ, ਮੈਂ 20 ਸਾਲ ਉਹਨਾਂ ਨਾਲ ਰਿਹਾ, ਬਤੌਰ 5 ਸਾਲ ਤਾਂ ਮੈਂ OSD ਰਿਹਾ, ਬਤੌਰ 5 ਸਾਲ ਮੈਂ ਕਹੀ ਜਾਂਦਾ ਯਾਰ, ਦੇਖੋ, ਐਵੇਂ ਮੈਨੂੰ ਕੋਈ ਕੱਲ ਨੂੰ ਕਵੇ ਵੀ ਉੱਥੇ ਆਹ ਚੀਜ਼, ਮੈਂ ਜਿਹੜੀ ਕਹੀ ਜਾਂਦਾ, ਮੈਂ ਅੱਜ ਤਾਈਂ ਮੈਂ ਕੋਈ ਵੀ ਐਸੀ ਚੀਜ਼ ਨਹੀਂ, ਇਹੋ ਜਿਹੀ ਚੀਜ਼ ਵੇਖੀ। ਕਿਤੇ ਕਹਿੰਦੇ ਉਹ ਇੱਕ ਖੂਬੀ ਰਾਮ ਜੀ ਦੀ ਵੀਡੀਓ ਵਾਇਰਲ ਹੋ ਗਈ, ਸੀਤਾਫਲ। ਦੱਸੋ, ਉਹ ਸੀਤਾਫਲ ਕੀ, ਜੇ ਕਿਸੇ ਫਲ ਦਾ ਨਾਂ ਲਿਆ ਤਾਂ ਉਹ ਸੀਤਾਫਲ ਰੱਖਤਾ। ਆਪਣੇ ਤਾਂ ਲੋਕ ਇਹੋ ਜਿਹੇ ਆ, ਜੋ ਮਰਜ਼ੀ ਗੱਲ ਕਰਾ ਲਓ।
ਤੁਹਾਡੇ ਕਰੀਅਰ ਤੇ ਆਉਣੇ ਆ, ਤੁਸੀਂ ਫਿਰ ਟਿਕਟ ਦੀ ਗੱਲ ਕਰਕੇ ਰਲੇ ਹੋ ਵੀ ਫਰੀਦਕੋਟ ਤੋਂ ਮੈਂ ਐਮਐਲਏ ਦੀ ਟਿਕਟ ਲੜਨੀ ਹੈ, ਫਿਰ ਆਉਂਗਾ ਭਾਜਪਾ ਚ?
ਦੇਖੋ ਬਰਾੜ ਸਾਹਿਬ, ਹਰ ਪੋਲੀਟੀਕਲ ਬੰਦੇ ਦਾ ਇੱਕ ਸੁਪਨਾ ਹੁੰਦਾ ਵੀ ਮੈਂ ਇਲੈਕਸ਼ਨ ਲੜਨੀ ਹੈ। ਪੋਲੀਟੀਕਲ ਬੰਦਾ ਹਰ ਸੁਪਨਾ ਹੁੰਦਾ ਵੀ ਮੈਂ ਪੋਲੀਟੀਕਲ ਬੰਦਾ ਫਰੀਦਕੋਟ ਦੀ ਤਰੱਕੀ ਵਾਸਤੇ ਇਲੈਕਸ਼ਨ ਲੜਨ ਦਾ ਮੇਰਾ ਸੁਪਨਾ ਹੈ। ਮੈਂ ਇਲੈਕਸ਼ਨ ਲੜਨਾ ਚਾਹੁੰਦਾ, ਮੈਂ ਫਰੀਦਕੋਟ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ। ਹਰ ਹਰ ਬੰਦੇ ਦਾ ਸੁਪਨਾ ਹੁੰਦਾ ਹੈ। ਮੇਰੇ ਤੋਂ ਬਾਅਦ ਵੀ ਕਈ ਹੋਰ ਵੀ ਹੋਣਗੇ ਬੀਜੇਪੀ 'ਚ ਜਿਹੜੇ ਫਰੀਦਕੋਟ ਦੇ ਹੋਰ, ਹਰ ਇੱਕ ਦੇ ਮਨ 'ਚ ਖਾਹਿਸ਼ ਹੁੰਦੀ ਹੈ ਮੈਂ ਇਲੈਕਸ਼ਨ ਲੜਦੇ। ਟਿਕਟ ਦੇਣੀ ਨਾ ਦੇਣੀ ਉਹ ਪਾਰਟੀ ਤੇ ਹੈ। ਉਹ ਪਾਰਟੀ ਜਿਹਨੂੰ ਟਿਕਟ ਦਊਗੀ, ਉਹਦੀ ਡਟ ਕੇ ਮਦਦ। ਬੜੀ ਬੜੀ ਕਲੈਰਿਟੀ ਜੀ ਵਾਲੀ ਗੱਲ।
ਅੱਛਾ, ਕੁਸ਼ਲਦੀਪ ਸਿੰਘ ਢਿੱਲੋਂ ਵੀ ਦੇ ਵੀ ਆ ਰਹੀਆਂ ਗੱਲਾਂ ਵੀ ਭਾਜਪਾ ਚ ਰਲ ਜਾਣਗੇ। ਜੇ ਕਿੱਕੀ ਢਿੱਲੋਂ ਭਾਜਪਾ ਚ ਆਉਂਦੇ ਨੇ ਤੇ ਫਿਰ ਤੁਹਾਡਾ ਕਰੀਅਰ ਕੀ ਰਹੇਗਾ, ਤੁਸੀਂ ਕੀ ਕਰੋਗੇ?
ਬਾਈ ਜੀ, ਜੇ ਦੇਖੋ, ਮੇਰੀ ਗੱਲ ਸੁਣੋ, ਉਹਦੇ ਜਿਹੜੇ ਭਾਗ ਹੈ ਕੁਸ਼ਲਦੀਪ ਦੇ, ਉਹ ਮੈਂ ਖੋਹ ਨਹੀਂ ਲੈਣੇ। ਮੇਰੇ ਜਿਹੜੇ ਭਾਗ ਹੈ ਕਿੱਕੀ ਨੇ ਨਹੀਂ ਖੋਹ ਲੈਣੇ। ਜੋ ਜਿਹਦੀ ਕਿਸਮਤ 'ਚ ਜੋ ਲਿਖਿਆ ਹੈ, ਮਿਲਣਾ ਉਹਨੂੰ ਉਹੀ ਹੈ। ਠੀਕ ਹੈ, ਜੇ ਕੁਸ਼ਲਦੀਪ ਨੂੰ ਬੀਜੇਪੀ ਟਿਕਟ ਦਊ ਤਾਂ ਇਸ ਤੋਂ ਮੈਂ ਉਹਦੀ ਮਦਦ ਕਰੂੰਗਾ। ਜੇ ਮੈਨੂੰ ਦਊਗੀ ਬੀਜੇਪੀ ਟਿਕਟ, ਜੇ ਕੁਸ਼ਲਦੀਪ ਬੀਜੇਪੀ ਜਾ ਕੇ ਮੇਰੀ ਮਦਦ ਕਰ ਦੂਗਾ। ਆਹ ਤਾਂ ਪਾਰਟੀਆਂ ਦੇ ਫੈਸਲੇ ਹੈ, ਨਾ ਕਿ ਇੰਡੀਵਿਜੂਅਲ ਕੋਈ ਫੈਸਲਾ। ਆਹ ਪਾਰਟੀਆਂ ਦੇ ਫੈਸਲੇ।
ਕਹਿੰਦੇ ਭਾਜਪਾ ਦੀ ਜਿਹੜੀ ਵੋਟ ਹੈ ਉਹ ਸਿਰਫ ਸ਼ਹਿਰਾਂ ਦੇ ਵਿੱਚ ਹੀ ਰਹਿ ਗਈ, ਪੰਜਾਬ ਦੇ ਵਿੱਚ। ਤੁਸੀਂ ਇਕੱਠ ਕੀਤਾ ਸੀ, ਇਕੱਠ ਤਾਂ ਖੈਰ 3500 4000 ਦਾ ਇਕੱਠ ਸੀਗਾ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਇੱਥੇ ਆਏ। ਉਸ ਚੀਜ਼ ਨੂੰ ਦੇਖ ਕੇ ਕਾਫੀ ਚਰਚਾ ਹੋਈ ਸਾਰੇ ਪੰਜਾਬ ਦੇ ਵਿੱਚ ਵੀ ਫਰੀਦਕੋਟ ਤੋਂ ਕੋਈ ਰਲਿਆ ਹੈ, ਤੁਸੀਂ ਚਰਚਾ ਤਾਂ ਕਰਵਾਤੀ ਤੇ ਪਰ ਉਹ ਲੋਕ ਹੈਗੇ ਨੇ ਨਾਲ ਐਕਚੁਅਲੀ? ਕਈ ਵਾਰੀ ਉਹੀ ਬਸ ਆ ਜਾਂਦੇ ਹੁੰਦੇ ਨੇ।
ਬਰਾੜ ਸਾਹਿਬ, ਮੈਂ ਤੁਹਾਨੂੰ
ਪਿੰਡਾਂ ਦੇ ਵਿੱਚੋਂ ਬੀਜੇਪੀ ਦਾ ਜਿਹੜਾ ਵੋਟ ਬੈਂਕ ਆ ਉਹ ਬਹੁਤ ਘੱਟ ਹੈ।
ਮੇਰੀ ਗੱਲ ਸੁਣੋ, ਫਰੀਦਕੋਟ ਤੋਂ, ਤੁਸੀਂ ਫਰੀਦਕੋਟ ਤੋਂ, ਇੱਥੇ ਹਰ ਇੱਕ ਪਿੰਡ 'ਚ ਬੱਸਾਂ ਭਰੀਆਂ, ਬੱਸਾਂ ਆਈਆਂ, ਬੀਜੇਪੀ ਦੇ ਝੰਡਿਆਂ ਨਾਲ ਆਈਆਂ, ਬੀਜੇਪੀ ਦੇ ਪ੍ਰੋਗਰਾਮ 'ਚ ਆਏ ਆ।
ਬੀਜੇਪੀ ਦੇ ਪ੍ਰੋਗਰਾਮ ਕੈਪਟਨ ਅਮਰਿੰਦਰ ਸਿੰਘ ਦੇ ਕਰਕੇ ਆਏ ਆ। ਹਰ ਪਿੰਡਾਂ ਦੇ ਵਿੱਚੋਂ ਇੱਕ ਇੱਕ ਬੱਸ ਜਾਂ ਜਿੰਨੇ ਕੋਲ ਸਮਰੱਥਾ ਦੇ ਹਿਸਾਬ ਨਾਲ ਕਰੂਜ਼ਰਾਂ ਜਾਂ ਜੋ ਵੀ ਆਏ, ਤੇ ਤਕਰੀਬਨ ਸਾਰਾ 80-90% ਪਿੰਡਾਂ ਦਾ ਹੀ ਇਕੱਠ ਸੀ ਫਰੀਦਕੋਟ। ਪਿੰਡਾਂ ਚੋਂ ਹੀ ਲੋਕ ਆਏ ਆ। ਤੇ ਪਿੰਡਾਂ ਦੇ ਮੈਂ ਆਪਦੇ ਸਾਰੇ ਯਾਰਾਂ ਦੋਸਤਾਂ ਨਾਲ, ਬੰਦਿਆਂ ਨਾਲ ਸਲਾਹ ਕੀਤੀ, ਕੋਈ ਐ ਨਹੀਂ ਵੀ ਓਵਰਨਾਈਟ ਆਹ ਡਿਸੀਜਨਸ ਹੋ ਗਏ। ਮੈਂ ਆਪਦੇ ਸਾਰੇ ਯਾਰਾਂ ਦੋਸਤਾਂ ਨੂੰ ਕੌਨਫੀਡੈਂਸ ਲੈ ਕੇ, ਉਹਦਾ ਸਬੂਤ ਤੁਹਾਨੂੰ 30 ਤਰੀਕ ਨੂੰ ਵੇਖਿਆ ਵੀ ਉਹਨਾਂ ਨਾਲ ਕੌਨਫੀਡੈਂਸ ਲੈ ਕੇ ਅਸੀਂ, ਮੈਂ ਫਿਰ ਕਹਿੰਦਾ, ਹੁਣ ਤਾਈਂ ਸਾਨੂੰ ਗੁੰਮਰਾਹ ਇਸੇ ਗੱਲ ਦਾ ਕੀਤਾ ਗਿਆ ਵੀ ਆਹ ਨਿੱਕਰਧਾਰੀ ਹੈ ਜੀ, ਆਹ ਐਂ ਹੈ ਜੀ। ਪਰ ਹੁਣ ਜਿਹੜੇ ਸਾਡੇ ਦਿਮਾਗ 'ਚ ਆਈਡੀਓਲੋਜੀਕਲੀ ਇੱਕ ਗੱਲ ਆ ਗਈ ਵੀ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ। ਆਹ ਹੁਣ ਸਾਨੂੰ ਪਤਾ ਲੱਗ ਗਿਆ ਵੀ ਜੇ ਤਰੱਕੀ ਤਾਂ ਹੀ ਹੋਊਗੀ ਵੀ ਜੇ ਗਵਰਨਮੈਂਟ ਆਫ ਇੰਡੀਆ ਸਾਡੇ ਨਾਲ ਆਊਗੀ। ਜੇ ਗਵਰਨਮੈਂਟ ਆਫ ਇੰਡੀਆ ਸਾਡੇ ਨਾਲ ਨਹੀਂ ਆਉਂਦੀ, ਫਿਰ ਜਿਵੇਂ ਹੁਣ ਆ ਕਈ ਬਲੇਮ ਗੇਮ ਹੈ, ਬਲੇਮ ਹਰ ਰੋਜ਼ ਬਲੇਮ ਗੇਮ ਹੈ। ਬਲੇਮ ਅੱਜ ਤੁਸੀਂ ਹਰ ਜਿਹੜੀ ਚੀਜ਼ ਤੁਹਾਡੇ ਵੱਸੋਂ ਬਾਹਰ ਹੈ, ਸੈਂਟਰ ਤੇ ਪਾ ਦਿਓ, ਹਰ ਚੀਜ਼ ਸੈਂਟਰ ਤੇ ਪਾ ਦਿਓ। ਪਰ ਅਖੀਰ ਸੈਂਟਰ ਤੇ ਪਾਉਣਾ ਸਰਕਾਰਾਂ ਜਾਂ ਮੰਤਰੀਆਂ ਸੰਤਰੀਆਂ ਦੇ ਕੁਝ ਨਹੀਂ ਹੁੰਦਾ, ਬਸ ਪਿਸਦਾ ਆਮ ਬੰਦਾ, ਆਮ ਪੰਜਾਬੀ।
ਗੱਲ ਤੁਸੀਂ ਕਿਸਾਨਾਂ ਦੀ ਕਰਦੇ ਹੋ, ਉਹ ਭਾਜਪਾ ਜਿਹਨੇ ਕਿਸਾਨਾਂ ਨੂੰ 1.5 ਸਾਲ ਦਿੱਲੀ ਬਿਠਾਈ ਰੱਖਿਆ, ਲੋਕ ਸੜਕਾਂ ਤੇ ਬੈਠੇ ਰਹੇ, ਲੋਕ ਮਤਲਬ ਉੱਥੇ ਕਿੰਨੀਆਂ 700 ਦੇ ਨੇੜੇ ਮੌਤਾਂ ਹੋ ਗਈਆਂ। ਉਸੇ ਭਾਜਪਾ ਦੀ ਐਮਪੀ ਸਾਡੇ ਬਜ਼ੁਰਗ ਬੀਬੀ ਨੂੰ ਕਹਿੰਦੀ ਹੈ ਵੀ ਪੈਸਿਆਂ ਤੇ ਆਉਂਦੀਆਂ, ਦਿਹਾੜੀ ਤੇ ਆਉਂਦੀਆਂ। ਉਹ ਭਾਜਪਾ 'ਚ ਤੁਹਾਡੇ ਲਈ ਚੰਗੀ ਕਿਵੇਂ ਹੋ ਗਈ?
ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ। ਕੈਪਟਨ ਅਮਰਿੰਦਰ ਸਿੰਘ ਨੇ ਕਿਸੇ ਬੰਦੇ ਨੂੰ ਨਹੀਂ ਰੋਕਿਆ ਦਿੱਲੀ ਜਾਣ ਤੋਂ। ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਕੈਪਟਨ ਅਮਰਿੰਦਰ ਸਿੰਘ ਬਤੌਰ ਮੁੱਖ ਮੰਤਰੀ, ਬਾਠ ਸਾਹਿਬ, ਖੁੱਲ੍ਹੀ ਛੂਟ ਸੀ ਵੀ ਕਿਸੇ ਨੂੰ ਨਹੀਂ ਰੋਕਣਾ। ਸਰਕਾਰਾਂ ਦਾ ਤੁਸੀਂ ਹਾਲ ਵੇਖ ਲਿਆ, ਖਨੌਰੀ ਬਾਰਡਰ ਤੇ ਬੈਠੇ ਸੀਗੇ, ਕੁੱਟ-ਕੁੱਟ ਕੇ ਠਾਤੇ, ਨਾਲੇ ਟਰਾਲੀਆਂ ਖੋਹ ਲਈਆਂ, ਨਾਲੇ ਸਿਲੰਡਰ ਚੱਕ ਲਏ। ਸਰਕਾਰਾਂ ਇੰਨੀ ਤਾਕਤ ਰੱਖਦੀਆਂ, ਸਰਕਾਰਾਂ ਇੰਨੀ ਤਾਕਤ ਰੱਖਦੀਆਂ।
ਤੁਹਾਡੀ ਭਾਜਪਾ ਹੀ ਆ।
ਮੈਂ ਨਹੀਂ, ਨਹੀਂ, ਆ ਬੀਜੇਪੀ ਦੀ ਨਹੀਂ ਗੱਲ ਕਰ ਰਿਹਾ ਮੈਂ, ਆਮ ਆਦਮੀ ਪਾਰਟੀ ਖਨੌਰੀ ਬਾਰਡਰ ਦੀ ਗੱਲ ਕਰ ਰਿਹਾ। ਬੀਜੇਪੀ ਨੇ 1 ਸਾਲ ਸਹਿਣਸ਼ੀਲਤਾ ਨਾਲ ਕਿਸਾਨਾਂ ਨੂੰ ਉੱਥੇ ਬੈਠਣ ਦਾ ਮੌਕਾ ਦਿੱਤਾ। ਕੈਪਟਨ ਅਮਰਿੰਦਰ ਸਿੰਘ ਨੇ ਫ੍ਰੀ ਵੇ ਦਿੱਤਾ ਦਿੱਲੀ ਜਾਣ ਦਾ। 1 ਸਾਲ ਉੱਥੇ ਬੈਠੇ, ਕਰੋੜਾਂ ਅਰਬਾਂ ਰੁਪਏ ਦਾ ਸਰਕਾਰਾਂ ਦਾ ਨੁਕਸਾਨ ਹੋਇਆ, ਪਰ ਫਿਰ ਵੀ ਕਿਸਾਨ ਆਪਦੀ ਗੱਲ ਮਨਾ ਕੇ, ਆਪਦੀ ਗੱਲ ਜਿੱਤ ਕੇ ਪੰਜਾਬ ਮੁੜੇ। ਤੇ ਮੈਂ ਧੰਨਵਾਦ ਵੀ ਕਰਦਾ ਇਸ ਗੱਲ ਦਾ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਾਡੇ 1 ਸਾਲ ਦੀ ਤਪੱਸਿਆ ਨੂੰ ਨਜ਼ਰਅੰਦਾਜ਼ ਨਹੀਂ ਕੀਤਾ। ਇੱਥੇ ਤੇ 6 ਮਹੀਨੇ ਡਾਂਗਾਂ ਮਾਰ ਕੇ ਠਾਤੀਆਂ ਸੀ ਸਾਨੂੰ। 1 ਸਾਲ ਸਾਨੂੰ ਸਾਡੀ ਤਪੱਸਿਆ ਨੂੰ ਨਜ਼ਰਅੰਦਾਜ਼ ਨਾ ਕਰਕੇ ਸਾਲ ਬਾਅਦ ਗੁਰਪੁਰਬ ਵਾਲੇ ਦਿਨ ਫਤਿਹ ਬੁਲਾ ਕੇ ਤੇ ਸਾਡੇ ਤੋਂ ਮਾਫੀ ਮੰਗੀ ਵੀ ਮੈਂ ਤੁਹਾਨੂੰ ਸਮਝਾਉਣ 'ਚ ਨਾਕਾਮਯਾਬ ਹੋਇਆ। ਸਾਡੀ ਕੌਮ ਤਾਂ ਬਈ ਬਖਸ਼ੋ ਬਖਸ਼ਣਹਾਰ, ਜੇ ਕਿਸੇ ਨੇ ਤੁਹਾਡੇ ਤੋਂ ਮਾਫੀ ਮੰਗ ਲਈ, ਫਿਰ ਉਸ ਤੋਂ ਉੱਪਰ ਤਾਂ ਕੋਈ ਗੱਲ ਰਹਿ ਨਹੀਂ। ਹੁਣ ਦੀ ਸਰਕਾਰ ਨੇ ਤਾਂ ਮਾਫੀ ਵੀ ਨਹੀਂ ਮੰਗੀ। ਸੋ ਆ ਟੋਟਲੀ ਠੀਕ ਹੈ, ਬਿੱਲ ਆਏ, ਬਿੱਲ ਸਮਝਣ ਚ, ਸਮਝਾਉਣ ਚ ਕਮਿਊਨੀਕੇਸ਼ਨ ਗੈਪ ਰਹਿ ਗਿਆ। ਆਹੀ ਤਾਂ ਕਹਿੰਦੇ ਵੀ ਹੁਣ ਇੱਥੋਂ ਪੰਜਾਬ ਦੇ ਵਿੱਚੋਂ ਸਰਕਾਰ ਬਣੇ, ਬੀਜੇਪੀ ਦੇ ਐਮਐਲਏ ਹੋਣ, ਜੇ ਬੀਜੇਪੀ ਦੇ ਐਮਐਲਏ ਜਿੱਤਣਗੇ ਤਾਂ ਹੀ ਦਿੱਲੀ ਜਾ ਕੇ ਉਹ ਸਰਕਾਰ ਦੇ ਨਾਲ ਫਾਰਮਰ ਫ੍ਰੈਂਡਲੀ ਕਾਨੂੰਨ ਨਵੇਂ ਬਣਨ, ਜਿਹਦੇ ਨਾਲ ਪੰਜਾਬ ਦੇ ਕੀ ਪੂਰੇ ਮੁਲਕ ਦੇ ਕਿਸਾਨਾਂ ਨੂੰ ਸਹੂਲਤ ਮਿਲੇ, ਤੇ ਤਾਂ ਹੀ ਇਸੇ ਚੀਜ਼ ਦੇ ਬਾਰੇ ਤੇ ਵੀ ਸੋਚਦੇ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਹੋਣੀ ਚਾਹੀਦੀ ਹੈ।
ਅੱਛਾ, ਤੁਸੀਂ ਸੰਨੀ ਬਰਾੜ ਤੇ ਇੱਕ ਬੜਾ ਸਵਾਲ ਉੱਠਦਾ ਵੀ ਸੰਨੀ ਬਰਾੜ ਨੇ ਕੋਈ ਪਾਰਟੀ ਨਹੀਂ ਛੱਡੀ, ਪਹਿਲਾਂ ਕਾਂਗਰਸ ਦੇ ਵਿੱਚ ਸਾਰੀ ਉਮਰ ਕੱਢ ਲਈ, ਫਿਰ ਅਕਾਲੀ ਦਲ ਤੇ ਹੁਣ ਭਾਜਪਾ।
ਆ ਇੱਕ ਵਰਜਨ ਹੈ, ਇੱਕ ਤਬਕੇ ਦੇ ਲੋਕਾਂ ਦਾ ਵਰਜਨ ਹੈ। ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਸੀ। ਮੈਂ ਤੁਹਾਨੂੰ ਪਹਿਲਾਂ ਵੀ ਸਾਰੀ ਸਿਚੁਏਸ਼ਨ ਦੱਸੀ ਹੈ, ਮੈਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਸੀ।
ਤੇ ਵਿੱਚੋਂ ਤੁਸੀਂ ਕੈਪਟਨ ਨੂੰ ਛੱਡ ਕੇ ਅਕਾਲੀ ਦਲ ਚਲੇ ਗਏ।
ਨਹੀਂ, ਮੈਂ ਦੱਸ ਦੇਣਾ, ਉਦੋਂ ਬੀਜੇਪੀ ਦੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਉਦੋਂ ਬੀਜੇਪੀ ਦੇ ਨਾਲ ਸਾਡੇ ਜਿਹੜੇ ਮੇਰੇ ਸਾਥੀ ਹੈ, ਉਦੋਂ ਜਿਹੜੇ ਮੇਰੇ ਬੀਜੇਪੀ ਵਾਲੇ ਸਾਥੀ ਹੈ, ਉਹਨਾਂ ਨੇ ਮੈਨੂੰ ਕਿਹਾ ਵੀ ਬਾਈ ਆਪਾਂ ਉਧਰ ਨਹੀਂ ਜਾਣਾ। ਮੈਂ ਉਹਨਾਂ ਦੀ ਗੱਲ ਮੰਨੀ ਤੇ ਅੱਜ ਉਹ ਸਾਰੇ ਸੱਜਣ ਮੇਰੇ ਭਰਾ, ਮੈਂ ਉਦੋਂ ਮੈਂ ਵੀ ਕਹਿ ਰਿਹਾ, ਮੈਂ ਉਹਨਾਂ ਨੂੰ ਸਮਝਾਉਣ ਚ ਨਾਕਾਮਯਾਬ ਰਿਹਾ ਰਹੂੰਗਾ। ਉਹ ਸਾਰੇ, ਅੱਛਾ, ਮੇਰੇ ਵੀ ਮਨ 'ਚ ਵੀ ਸੀ, ਕਿਤੇ ਨਾ ਕਿਤੇ ਮੇਰੇ ਮਨ 'ਚ ਵੀ ਸੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ, ਪਰ ਜੇ ਹੁਣ ਮੌਜੂਦਾ ਸਥਿਤੀਆਂ ਵੇਖੀਏ, ਤਰੱਕੀ ਕਿਵੇਂ ਹੋਊਗੀ ਫਰੀਦਕੋਟ ਦੀ, ਪੰਜਾਬ ਦੀ ਕਿਵੇਂ ਤਰੱਕੀ ਹੋਊਗੀ, ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਹ ਫੈਸਲਾ ਲਿੱਤਾ। ਪਰਮਾਤਮਾ ਮਿਹਰ ਕਰੇ। ਦੇਖੋ, ਲੋਕਾਂ ਨੇ ਜਿਨ੍ਹਾਂ ਨੇ ਕਹਿਣਾ ਹੈ, ਕਹੀ ਜਾਣਾ ਹੈ। ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ, ਪਰ ਮੈਂ ਫਰੀਦਕੋਟ ਦੀ ਤਰੱਕੀ ਲਈ, ਪੰਜਾਬ ਦੀ ਤਰੱਕੀ ਲਈ ਇਹ ਫੈਸਲਾ ਲਿੱਤਾ। ਪਰਮਾਤਮਾ ਮਿਹਰ ਕਰੇ, ਚੰਗਾ ਵਕਤ ਆਉਣ ਤੇ ਪੰਜਾਬ ਤੇ ਫਰੀਦਕੋਟ ਤਰੱਕੀ ਦੇ ਰਾਹਾਂ ਤੇ ਜਾਊਗਾ। ਆਹੀ ਸੋਚ ਕੇ ਮੈਂ ਬੀਜੇਪੀ ਚ।
ਅੱਛਾ, ਤੁਸੀਂ ਬਹੁਤ ਟਾਈਮ ਕਾਂਗਰਸ ਦੇ ਵਿੱਚ, 30 ਦੇ ਸਾਲ ਦੇ ਲਗਭਗ ਤੁਸੀਂ ਕਾਂਗਰਸ 'ਚ ਰਹੇ। ਅਚਾਨਕ ਤੁਹਾਨੂੰ ਹੁਣ ਪਤਾ ਲੱਗਦਾ ਵੀ ਕਾਂਗਰਸ ਨੇ 84 ਕਰਵਾਈ ਸੀ। ਤੁਸੀਂ ਹੁਣ 84 ਦੀਆਂ ਗੱਲਾਂ ਕਰਦੇ ਹੋ ਵੀ ਕਾਂਗਰਸ ਪਾਰਟੀ ਕਿਹੜੀ ਹੋਈ ਜਿਹਨੇ ਸਿੱਖਾਂ ਤੇ ਐਡਾ ਘਾਣ ਕੀਤਾ। ਤੇ ਉਦੋਂ ਕਿਉਂ ਨਹੀਂ ਲੀਡਰਾਂ ਨੂੰ ਐਂ ਕਿਉਂ ਨਹੀਂ ਯਾਦ ਆਉਂਦਾ ਹੁੰਦਾ? ਜਦੋਂ ਲੀਡਰ ਬਦਲ ਲੈਂਦੇ ਆ ਉਦੋਂ ਚੀਜ਼ਾਂ ਇਹ ਲੋਕ ਸਵਾਲ ਕਰਦੇ ਨੇ, ਉਦੋਂ ਯਾਦ ਆ ਜਾਂਦਾ।
ਚਲੋ ਮੈਂ 84 ਦੀ ਸਿਰਫ ਇੰਨੀ ਗੱਲ ਕਹੀ ਹੈ। 84 ਦੇਖੋ, ਉਦੋਂ ਮੇਰੀ ਉਮਰ 8-10 ਸਾਲਾਂ ਦੀ ਰਹੀ ਹੋਊਗੀ, 7-8 ਸਾਲਾਂ ਦੀ ਰਹੀ ਹੋਊਗੀ। ਮੈਂ 84 ਦੀ ਸਿਰਫ ਇੰਨੀ ਗੱਲ ਕਿ ਮੈਂ ਰਾਹੁਲ ਗਾਂਧੀ ਨੂੰ ਕਸੂਰਵਾਰ ਨਹੀਂ ਠਹਿਰਾਉਂਦਾ ਇਸ ਤੇ। ਮੈਂ ਸਿਰਫ ਇੰਨੀ ਗੱਲ, ਮੇਰੇ ਦੇਖੋ ਪਲੇਟਫਾਰਮ ਮੇਰਾ ਹੁਣ ਬਣਿਆ। ਮੈਂ ਉਦੋਂ, ਜਦੋਂ ਮੈਂ ਕਾਂਗਰਸ ਸੀ, ਉਦੋਂ ਮੈਂ ਕੀ ਸੀਗਾ? ਇੱਕ ਕਾਂਗਰਸ ਵਰਕਰ।
ਨਹੀਂ, ਸੀਐਮ ਦੇ OSD ਸੀ ਤੁਸੀਂ।
ਨਹੀਂ ਨਹੀਂ, ਇੱਕ ਮਿੰਟ, ਸੀਐਮ ਦੇ OSD ਬਣ ਕੇ ਮੈਂ ਆਪਦੀ ਗੱਲ ਸੀਐਮ ਸਾਹਿਬ ਦੇ ਨਾਲ ਕਰ ਸਕਦਾ ਸੀਗਾ। ਮੈਂ ਪਬਲਿਕ ਡੋਮੇਨ 'ਚ ਤਾਂ ਰੱਖ ਨਹੀਂ ਸਕਦਾ ਸੀ। ਜੇ ਮੈਂ ਉਹਦਾ OSD ਸੀ ਤੇ ਮੈਂ ਕੀ ਪਤਾ ਮੈਂ ਕਿੰਨੇ ਵਾਰੀ ਇਸ ਚੀਜ਼ ਆਪਦੇ ਬੌਸ ਨੂੰ ਜਾਂ ਵਿਦਇਨ ਦਾ ਪਾਰਟੀ ਰੱਖੀ ਹੋਵੇ। ਵਿਦਇਨ ਦਾ ਪਾਰਟੀ ਮੈਂ ਹੁਣ ਪਬਲਿਕਲੀ ਡੋਮੇਨ ਤੇ, ਮੀਡੀਆ ਡੋਮੇਨ ਤੇ ਤਾਂ ਮੈਂ ਹੁਣ ਕਹਿ ਰਿਹਾ। ਇਸ ਤੋਂ ਪਹਿਲਾਂ ਮੇਰੇ ਇੱਕੋ ਹੀ ਚੀਜ਼ ਮੇਰੇ ਦਿਮਾਗ 'ਚ ਹੈ, ਹਮੇਸ਼ਾ ਰਹੂਗੀ, ਵੀ ਇੰਦਰਾ ਗਾਂਧੀ ਜੀ ਦੇ ਵੇਲੇ 84 ਹੋਈ, ਉਹ ਇਸ ਧਰਤੀ ਤੇ ਨਹੀਂ ਗਏ।
ਜਿਹੜਾ ਜਗਦੀਸ਼ ਟਾਈਟਲਰ ਹੈ, ਉਹ ਅੱਜ ਵੀ ਕਾਂਗਰਸ ਦਾ ਇੱਕ ਪਾਰਟ ਹੈ। ਮੇਰੀ ਸਿਰਫ ਇੱਕ ਚੀਜ਼ ਹੈ, ਨਾ ਮੇਰਾ ਰਾਹੁਲ ਗਾਂਧੀ ਨਾਲ ਕੋਈ ਪ੍ਰੋਬਲਮ ਹੈ, ਨਾ ਮੇਰੀ ਹੋਰ ਕਿਸੇ ਕਾਂਗਰਸ ਦੇ ਲੀਡਰ ਨਾਲ ਕੋਈ ਪ੍ਰੋਬਲਮ ਨਹੀਂ। ਮੇਰੀ ਸਿਰਫ ਐਜ਼ ਅ ਸਿੱਖ ਹੋਣ ਦੇ ਨਾਤੇ ਇੱਕ ਭਾਵਨਾ ਵਾ ਜ਼ਰੂਰ ਹਮੇਸ਼ਾ, ਅੱਜ ਤੋਂ ਨਹੀਂ, ਮੇਰੀ ਸ਼ੁਰੂ ਤੋਂ, ਵੀ ਕੀ ਉਹਨੂੰ ਕਾਂਗਰਸ ਪਾਰਟੀ ਉਹਨੂੰ ਕਹਿ ਨਹੀਂ ਸਕਦੀ ਸੀ ਭਾਈ ਤੂੰ ਸਾਈਡ ਤੇ ਹੋ ਜਾ? ਕਿੰਨੇ ਪਾਰਟੀ ਚੋਂ ਬੰਦੇ ਕੱਢੇ ਗਏ, ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦੇ ਨੂੰ ਤਾਂ ਬਾਹਰ ਕਰਤਾ, ਜਗਦੀਸ਼ ਟਾਈਟਲਰ ਵਰਗੇ ਬੰਦੇ ਨੂੰ ਨਹੀਂ ਅੱਜ ਤਾਈਂ ਕਹਿ ਸਕੇ। ਸਿਰਫ ਆਹੀ ਚੀਜ਼ ਆ, ਆਹੀ ਮੈਂ, ਅੱਛਾ, ਆ ਹਮੇਸ਼ਾ ਮਰਦੇ ਦਮ ਤਾਈਂ ਮੇਰੇ ਚੀਜ਼ ਰਹੂਗੀ।
ਇੱਕ ਸਿੱਖ ਦੇ ਮਨ 'ਚ ਰਹਿਣੀ ਵੀ ਚਾਹੀਦੀ।
ਮੇਰੇ ਹੋਰ ਕੋਈ ਲੈਣਾ ਦੇਣਾ ਨਹੀਂ, ਜਿਹਨੇ ਕਰਾਇਆ ਉਹ ਨਹੀਂ ਰਹੇ, ਠੀਕ ਹੈ, ਪਰਮਾਤਮਾ ਨੇ ਜੋ ਪਰਮਾਤਮਾ ਦਾ ਹੁਕਮ ਸੀ ਉਸ ਦੇ ਰਾਹ 'ਚ ਚਲੇ ਗਏ। ਪਰ ਮੇਰੇ ਜਿਹੜਾ ਇੱਕ ਬੰਦਾ ਜਿਉਂਦਾ, ਮੈਂ ਐ ਨਹੀਂ ਕਹਿੰਦਾ ਵੀ ਉਹਨੂੰ ਐ ਕਰ ਦਿੱਤਾ ਜਾਵੇ, ਉਹਨੂੰ ਐ, ਮੈਂ ਕਹਿੰਦਾ ਕਾਂਗਰਸ ਪਾਰਟੀ ਉਸ ਤੋਂ ਆਪਦਾ ਪੱਲਾ ਅੱਡ ਕਿਉਂ, ਉਸ ਤੋਂ ਬਿਨਾਂ ਕਾਂਗਰਸ ਚੱਲਣੀ ਨਹੀਂ। ਮੇਰੀ ਤਾਂ ਸਿਰਫ ਇੰਨੀ ਹੈ। ਮੈਂ ਤਾਂ ਇਸ ਗੱਲ ਤੇ ਅੱਜ ਵੀ ਹੈ, ਇਸ ਤੋਂ ਪਹਿਲਾਂ ਵੀ ਮੈਂ ਕਿੰਨੇ ਵਾਰੀ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਚੀਜ਼ ਦਾ ਜ਼ਿਕਰ ਕਰ ਚੁੱਕਿਆ ਵੀ ਸਰ ਕਿਉਂ, ਵਾਈ, ਉਹਨੂੰ ਕਿਉਂ ਨਹੀਂ ਕੱਢਿਆ ਜਾ ਸਕਦਾ?
ਅੱਛਾ, ਭਾਜਪਾ ਦੀ ਤਾਂ ਰਾਜਨੀਤੀ ਇਸ ਚੀਜ਼ ਤੇ ਚੱਲਦੀ ਆ ਵੀ ਹਿੰਦੂ ਮੁਸਲਮਾਨ ਨੂੰ ਆਪਸ 'ਚ ਲੜਾ ਦਿਓ, ਇਦਾਂ ਲੋਕ ਕਹਿੰਦੇ ਨੇ। ਤਾਂ ਕਿਤੇ ਪੰਜਾਬ ਦੇ ਵਿੱਚ ਤੁਸੀਂ ਲੈ ਵੀ ਆਓ ਪਾਵਰ ਕਰਕੇ, ਤਾਂ ਉਹ ਕਿਤੇ ਸਾਡੇ ਜੱਟ ਤੇ ਮਜ਼੍ਹਬੀ ਸਿੱਖ ਭਾਈ ਆਪਸ 'ਚ ਲੜਦੇ ਰਹਿਣ, ਸਾਡੇ ਵੀ ਇੱਥੇ ਹਿੰਦੂ ਸਿੱਖ ਹੋ ਜਾਵੇ।
ਬਾਈ ਜੀ, ਆ ਤਾਂ ਕੌਣ ਕਿਸੇ ਨੂੰ ਲੜਾ ਸਕਦਾ ਹੈ? ਸਾਡਾ ਪਿਆਰ ਹੀ ਇੰਨਾ ਆਪਸ 'ਚ। ਦੇਖੋ, ਮੈਂ ਨਹੀਂ ਕਹਿੰਦਾ ਭਾਜਪਾ ਜਾਂ ਕੋਈ ਹੋਰ, ਸਾਡਾ ਆਪਸੀ ਪਿਆਰ ਹੋਣਾ ਚਾਹੀਦਾ ਹੈ। ਤੁਸੀਂ ਹੁਣ ਕਿੰਨੀਆਂ ਹਿੰਦੁਸਤਾਨ ਦੇ ਵਿਰੋਧੀ ਤਾਕਤਾਂ ਨੇ ਜ਼ੋਰ ਲਾ ਲਿਆ ਅੱਡ ਅੱਡ ਕਰਨ ਵਾਸਤੇ। ਸਾਡਾ ਸਮਾਜ, ਸਾਡਾ ਭਾਈਚਾਰਾ, ਅਸੀਂ ਇਕੱਠੇ ਹਾਂ। ਮੇਰਾ ਖਿਆਲ ਬੀਜੇਪੀ ਕਿਤੇ ਵੀ ਇਹੋ ਜਿਹਾ ਉਹਨੇ ਦੂਰ ਦੂਰ ਤਾਈਂ ਸੋਚ ਵੀ ਨਹੀਂ ਹੋਊਗੀ ਵੀ ਅਸੀਂ ਹਿੰਦੂਆਂ ਜਾਂ ਸਿੱਖਾਂ ਨੂੰ ਪੰਜਾਬ 'ਚ ਲੜਾਇਆ ਜਾਵੇ। ਮੈਂ ਨਹੀਂ ਚਾਹੁੰਦਾ। ਮੈਂ ਦੇਖੋ, ਬੀਜੇਪੀ ਦੀ ਸਭ ਤੋਂ ਵੱਡੀ ਗੱਲ ਰਾਸ਼ਟਰ ਭਗਤੀ, ਦੇਸ਼ ਹਿੱਤ, ਨੇਸ਼ਨਸ ਫਸਟ। ਪਰ ਮੈਨੂੰ ਉਮੀਦ ਹੈ ਵੀ ਇਹੋ ਜਿਹਾ ਕਿਤੇ ਜ਼ਿੰਦਗੀ 'ਚ ਬੀਜੇਪੀ ਸੋਚ ਵੀ ਨਹੀਂ ਸਕਦੀ।
ਅੱਛਾ, ਕੀ ਭਵਿੱਖ ਦੇਖਦੇ ਹੋ ਤੁਸੀਂ ਫਿਰ ਬਤੌਰ ਜੋ ਲੋਕਾਂ ਦਾ ਰਿਸਪਾਂਸ ਤੁਹਾਡੇ ਕੋਲੇ? ਹੁਣ ਅਸੀਂ ਆਏ ਤਾਂ ਬੜੇ ਸਰਪੰਚ ਸਾਡੇ ਬੈਠੇ ਬੈਠਿਆਂ ਤੇ ਆ ਗਏ ਹਨਾ, ਤਾਂ ਕੀ ਸੰਨੀ ਬਰਾੜ ਦਾ ਕੀ ਰਿਸਪਾਂਸ ਹੈ ਫਿਰ ਬੀਜੇਪੀ ਦੇ ਐਮਐਲਏ ਦੇ ਤੌਰ ਤੇ ਤੁਸੀਂ, ਅਸੀਂ ਦੇਖਾਂਗੇ ਤੁਹਾਨੂੰ?
ਉਮੀਦ ਤਾਂ ਮੈਂ ਆਹੀ ਕਰਦਾ, ਪਰਮਾਤਮਾ ਨੂੰ ਅਰਦਾਸ ਵੀ ਕਰਦਾ, ਬੇਨਤੀ ਵੀ ਕਰਦਾ, ਪਾਰਟੀ ਮੇਰੇ ਤੇ ਭਰੋਸਾ ਰੱਖੇ ਤੇ ਮੈਂ 27 ਦੇ ਵਿੱਚ ਜ਼ਰੂਰ ਮੈਂ ਪਾਰਟੀ ਨੂੰ ਟਿਕਟ ਕੱਢ ਕੇ ਦਊਂ। ਅੱਗੇ ਅਕਾਲ ਪੁਰਖ ਦੇ ਰਜ਼ਾ 'ਚ ਰਹਿ ਕੇ ਜੋ ਪਰਮਾਤਮਾ ਮਿਹਰ ਕਰੇ, ਉਹ ਐਕਸੈਪਟ ਹੋਊਗਾ ਹਰ ਚੀਜ਼।
ਅੱਛਾ, ਜਦੋਂ ਆਖਰੀ ਸਵਾਲ ਪੁੱਛਣਾ ਮੈਂ, ਜਦੋਂ ਦੇ ਤੁਸੀਂ ਭਾਜਪਾ ਦੇ ਵਿੱਚ ਆਏ ਹੋ ਤਾਂ ਉਸ ਤੋਂ ਬਾਅਦ ਜਿਹੜੇ ਤੁਹਾਡੇ ਕੋਲ, ਮੈਂ ਇਹ ਜਾਣਨਾ ਚਾਹੁੰਦਾ ਕਿ ਸੈਂਟਰ ਸਰਕਾਰ ਦੀ ਪੰਜਾਬ 'ਚ ਚੱਲਦੀ ਕਿੰਨੀ ਕੁ ਹੈ? ਤੇ ਜਦੋਂ ਦੇ ਤੁਸੀਂ ਆਏ ਹੋ ਉਦੋਂ ਤੋਂ ਤੁਸੀਂ ਪਹਿਲਾਂ ਫੋਨ ਕਰਦੇ ਸੀ ਐਸਡੀਐਮ ਨੂੰ, ਡੀਸੀ ਨੂੰ, ਉਸ ਤੋਂ ਬਾਅਦ ਫਿਰ ਥੋੜੀ ਜ਼ਿਆਦਾ ਜੀਜੀ ਹੋਣ ਲੱਗ ਗਈ ਕਿ ਨਹੀਂ?
ਨਹੀਂ, ਕੋਈ ਦੇਖੋ, ਮੈਨੂੰ ਪਹਿਲਾਂ ਵੀ ਕਿਸੇ ਅਫਸਰ ਨੇ ਮਨਾ ਨਹੀਂ ਕੀਤਾ। ਮੈਂ ਐਵੇਂ ਬੜੇ ਸਾਡੇ ਜ਼ਿਲ੍ਹੇ ਦੇ ਬਹੁਤ ਵਧੀਆ ਅਫਸਰ ਲੱਗੇ ਹੋਏ ਆ, ਕੋਈ ਜੈਨੂਅਨ ਕੰਮ ਕਹਿੰਦੇ।